ਹਾਂਜੀ, ਕੱਲ੍ਹ ਸਾਨੂੰ ਫੋਨ ਤੋਂ ਵੀ ਇਤਲਾਹ ਮਿਲੀ ਸੀ, ਉਸ ਤੋਂ ਇਲਾਵਾ ਅਨੰਦਪੁਰ ਸਾਹਿਬ ਹਸਪੀਟਲ ਤੋਂ ਸਾਨੂੰ ਮੈਸੇਜ ਵੀ ਆਇਆ ਸੀ ਵੀ ਦਲਜੀਤ ਸਿੰਘ ਪਿੰਡ ਢਾਹੇ ਦਾ ਰਹਿਣ ਵਾਲਾ ਮੁੰਡਾ ਇਹ, ਵੀ ਇਹਦਾ ਝਗੜਾ ਹੋਣ ਕਰਕੇ ਦਾਖਲ ਹੋਇਆ ਹਸਪਤਾਲ ਦੇ ਵਿੱਚ। ਉਸ ਤੋਂ ਬਾਅਦ ਅਸੀਂ ਮੌਕੇ 'ਤੇ ਵੀ ਗਏ ਹਾਂ, ਪੁਲਿਸ ਪਾਰਟੀ। ਉਸ ਤੋਂ ਬਾਅਦ ਜਿਹੜੀ ਇਹ ਇਹ ਅੱਗੇ ਪਤਾ ਲੱਗਿਆ ਸੀ ਵੀ ਪੀਜੀਆਈ ਰੈਫਰ ਕਰ ਦਿੱਤਾ ਗਿਆ।
ਹੂੰ ਹੂੰ
ਇਹ- ਇਸ ਦਾ ਹੱਥ ਜਿਹੜਾ ਉਹ ਵੱਢ ਅ, ਅ, ਵੱਢ ਹੋ ਗਿਆ ਸੀ ਲੜਾਈ ਝਗੜੇ ਦੌਰਾਨ, ਅਤੇ ਇਹਦਾ ਬਿਆਨ ਜਿਹੜਾ ਉਹ ਦਰਜ ਕਰਕੇ ਜਿਹੜੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਸਰ ਇਹ
ਉਹ ਬਿਆਨ ਲਿਖਣ ਤੋਂ ਬਾਅਦ ਹੀ ਵੈਰੀਫਾਈ ਹੋਊਗਾ ਜੀ। ਹਜੇ ਉਸ ਬੱਚੇ ਦਾ ਇਲਾਜ ਵਗੈਰਾ ਚੱਲ ਰਿਹਾ ਸੀ ਪੀਜੀਆਈ ਦੇ ਵਿੱਚ।
ਤੇ ਆਰੰਭਿਕ ਜਾਂਚ ਤੁਹਾਨੂੰ ਸਾਹਮਣੇ ਆਇਆ ਹੋਵੇ?
ਹਾਂਜੀ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਬੀਐਡ ਕਾਲਜ ਦੇ ਨੇੜੇ ਕੋਈ ਢਾਬਾ, ਉੱਥੇ ਇਹਨਾਂ ਦੋ ਇਹਨਾਂ ਦਾ ਝਗੜਾ ਹੋਇਆ ਕਿਸੇ ਦੂਸਰੀ ਪਾਰਟੀ ਨਾਲ। ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਹਜੇ ਹਜੇ ਮਸਲਾ ਜਿਹੜਾ ਇਹ ਇਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ।
ਹੂੰ ਹੂੰ
ਪ੍ਰੋਪਰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜੇ ਸਹੀ ਤੱਤ ਆ ਉਹ ਤੁਹਾਨੂੰ ਦੱਸ ਸਕਦੇ।
ਸਰ, ਇਹ ਜਿਹੜੀ ਲੜਾਈ ਹੋਈ, ਕੋਈ ਕ੍ਰਿਮੀਨਲ ਲੋਕ ਹੈ ਕਿ ਆਮ ਲੋਕ ਹੈ?
ਨਹੀਂ, ਇਹ ਇਹ ਆਪਣੇ ਉੱਥੇ ਆਸ-ਪਾਸ ਦੇ ਪਿੰਡਾਂ ਦੇ ਹੀ ਲੜਕੇ ਆ ਜੀ।
ਹੂੰ।
ਕੋਈ ਪੁਰਾਣੀ ਰੰਜਿਸ਼ ਕੀ ਗੱਲਬਾਤ ਹੈ, ਉਹ ਸਾਰਾ ਵੈਰੀਫਾਈ ਕਰਕੇ ਤੁਹਾਨੂੰ ਦੱਸਾਂਗੇ।